ਪੁਰਾਤਨ ਹੰਸਲੀ ਜਿਸ ਦੇ ਰਾਈ ਸਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਸਰੋਵਰ ਜਾਂ ਹੋਰ ਪਾਵਨ ਸਰੋਵਰਾਂ ਨੂੰ ਪਰਾਚੀਨ ਸਮੇਂ ਜਲ ਪ੍ਰਦਾਨ ਕੀਤਾ ਜਾਂਦਾ ਰਿਹਾ ਉਹ ਇੱਕ ਇਤਿਹਾਸਕ ਵਿਰਾਸਤ ਹੈ ਜੋ ਸਿੱਖ ਪੰਥ ਦੇ ਨਮਾਇਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਹੈ ਔਰ ਪਤਾ ਲੱਗਿਆ ਇਸ਼ਤਿਹਾਰਾਂ ਚ ਜੋ ਛਪ ਕੇ ਸਾਹਮਣੇ ਆਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਹੰਸਲੀ ਦੀ ਜਿਹੜੀ 2 2.5 3 ਕਿੱਲੇ ਜ਼ਮੀਨ ਕਰੀਬਨ ਇਧਰੋਂ ਕਿਲੋਮੀਟਰ 2 ਕਿਲੋਮੀਟਰ ਲੰਮੀ ਜਾਂ 50 ਫੁੱਟ ਚੌੜੀ ਇਹ ਸਾਰੀ ਦੀ ਸਾਰੀ ਵੇਚਣ ਦੀ ਤਿਆਰੀ ਕਰਕੇ ਭੂਮ ਮਾਫੀਏ ਦੇ ਰਾਹੀਂ ਇਹ ਡਾਕੂ ਮਹਿਕਮਾ ਜਿਹੜਾ ਹੈ ਇਹਨਾਂ ਕੱਲ 22 ਤਰੀਕ ਨੂੰ ਗੁਰਦੁਆਰਾ ਸਿੰਘ ਸਭਾ ਅਮਰਕੋਟ ਖੁੱਲੀ ਬੋਲੀ ਰੱਖ ਦਿੱਤੀ ਜਿਹਦੇ ਵਿਰੋਧ ਵਿੱਚ ਇਥੋਂ ਦੀਆਂ ਇਲਾਕੇ ਦੀਆਂ ਸੰਗਤਾਂ ਔਰ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਇਸ ਗੱਲ ਦੀ ਠੇਸ ਵੱਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ ਇਸ ਹੰਸਲੀ ਦੀ ਸੇਵਾ ਸੰਭਾਲ ਕਰਨੀ ਇਸ ਵਿਰਾਸਤ ਨੂੰ ਜਿਉਂਦਾ ਤਿਉਂ ਜਿਉਂਦਾ ਰੱਖਣਾ ਆਲੇ-ਦੁਆਲੇ ਨੂੰ ਸਾਫ਼ ਸੁਥਰਾ ਬਣਾਉਣਾ ਤੇ ਗੁਰੂ ਸਾਹਿਬਾਂ ਦੇ ਨਕਸ਼ੇ ਕਦਮ ਚੱਲਦਿਆਂ ਜਿਵੇਂ ਕਦੇ ਅਮਰ ਸਰ ਸਾਹਿਬ ਸਾਕੇ ਕਿਸੇ ਨੂੰ ਗੁਰੂ ਬਾਜ਼ਾਰ ਬਣਾ ਕੇ ਦਿੱਤਾ ਕਿਸੇ ਨੂੰ ਖੂਹ ਤੇ ਬੌਲੀਆਂ ਲਵਾ ਕੇ ਦਿੱਤੇ ਕਿਸੇ ਨੂੰ ਕੋੜੀ ਖਾਨੇ ਬਣਾ ਕੇ ਦਿੱਤੇ ਕਿਸੇ ਨੂੰ ਗੁਰੂ ਕੇ ਬਾਗ ਲਵਾ ਕੇ ਦਿੱਤੇ ਵਾਤਾਵਰਣ ਵਾਸਤੇ ਅੱਜ ਉਸੇ ਨਕਸ਼ੇ ਤਹਿਤ ਇੱਥੋਂ ਦੇ ਲੋਕਾਂ ਵਾਸਤੇ ਇਹਨੂੰ ਸੋਨਾ ਬਣਾਉਣਾ ਸੀ ਆਲੇ-ਦੁਆਲੇ ਨੂੰ ਵਾਤਾਵਰਣ ਦੇਣਾ ਸੀ ਆਵਾਜ਼ਾਈ ਦੇਣੀ ਸੀ ਇਥੋਂ ਦੀਆਂ ਸਹੂਲਤਾਂ ਦੇਣੀਆਂ ਸੀ ਪਰ ਬਦਕਿਸਮਤੀ ਸ਼੍ਰੋਮਣੀ ਕਮੇਟੀ ਸਿੱਖ ਵਿਰੋਧੀ ਤਾਕਤਾਂ ਦੇ ਹੱਥਾਂ 'ਚ ਖੇਡ ਰਹੀ ਹੈ ਇਹ ਆਪਣੇ ਮਨਸੂਬਿਆਂ ਤਹਿਤ ਕੋਝੀਆਂ ਚਾਲਾਂ ਚਲਦੇ ਆ ਇਹਨੇ ਇੱਕ ਇੱਕ ਕਰਕੇ ਪਹਿਲਾਂ ਸਿੱਖ ਇਤਿਹਾਸ ਦੀਆਂ ਵਿਰਾਸਤਾ ਕਾਰ ਸੇਵਾ ਦੇ ਨਾਂ ਤੇ ਢੁਡਵਾਈਆਂ ਨਵੀਆਂ ਬਣਾ ਲੀਆਂ ਜ਼ਮੀਨਾਂ ਦੇ ਤਬਾਦਲੇ ਕਈ ਕੁਝ ਕੀਤਾ ਹੁਣ ਜਿਹੜੀ ਰਹਿਦ ਖੋਦ ਬਚੀ ਆ ਹੁਣ ਉਹਦੇ ਤੇ ਅੱਖ ਆ ਗਈ ਆ ਜਿਹੜੀ ਹੰਸਲੀ ਦੀ ਜ਼ਮੀਨ ਹੈ ਵਿਰਾਸਤੀ ਇੱਕ ਸਾਡੀ ਵਿਰਾਸਤ ਹੈ ਔਰ ਸੱਚਖੰਡ ਦਰਬਾਰ ਸਾਹਿਬ ਗੁਰੂ ਕੀ ਨਗਰੀ ਦਾ ਇੱਕ ਪਰਮਾਨ ਹੈ ਕਿ ਮੰਨ ਲਓ ਗੁਰੂ ਕੀ ਨਗਰੀ ਕਿਉਂ ਕਿਹਾ ਜਾਂਦਾ ਹੈ ਇਹ ਪੁਖਤਾ ਸਰੋਤ ਨੇ ਸਾਡੇ ਕੋਲੇ ਜਿਹੜੇ ਉਸ ਗੱਲ ਦੀ ਗਵਾਹੀ ਭਰਦੇ ਨੇ ਜਿਨ੍ਹਾਂ ਨੂੰ ਸ਼੍ਰੋਮਣੀ ਕਮੇਟੀ ਤੇ ਕਾਬਜ ਮਸੰਦ ਲਾਣਾ ਪੱਕੇ ਤੌਰ ਤੇ ਖਤਮ ਕਰ ਦੇਣਾ ਚਾਹੁੰਦਾ ਤੇ ਅਸੀਂ ਅੱਜ ਇਸ ਪ੍ਰੈਸ ਖਾਨ ਫਰਾਂਸ ਰਾਹੀਂ ਇਹ ਇਥੋਂ ਦੇ ਲੋਕਾਂ ਦੀ ਹਾਜ਼ਰੀ ਵਿੱਚ ਐਲਾਨ ਕਰਦੇ ਹਾਂ ਅਸੀਂ ਕਿਸੇ ਵੀ ਕੀਮਤ ਤੇ ਇਸ ਹੰਸਲੀ ਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਇਹ ਵਿਰਾਸਤ ਨੂੰ ਵੇਚਣ ਨਹੀਂ ਦੇਵਾਂਗੇ ਕੀ ਅਧਿਕਾਰ ਹੈ ਸ਼੍ਰੋਮਣੀ ਕਮੇਟੀ ਕੋ ਕਿਸੇ ਵਿਰਾਸਤ ਜ਼ਮੀਨ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ 1901 ਐਕਟ 25 ਜਿਹੜਾ ਗੁਰਦੁਆਰਾ ਬਣਿਆ ਮੈਂ ਉਹਦੇ ਤਹਿਤ ਗੱਲ ਕਰ ਰਿਹਾ ਹਾਂ ਨਾ ਤਾਂ ਇਹ ਕਿਸੇ ਜ਼ਮੀਨ ਦਾ ਤਬਾਦਲਾ ਕਰ ਸਕਦੇ ਆ ਨਾ ਇਹ ਕਿਸੇ ਜ਼ਮੀਨ ਨੂੰ ਵੇਚ ਸਕਦੇ ਆ ਨਾ ਕਿਸੇ ਦੀ ਨਜਾਇਜ਼ ਹਥਿਆ ਸਕਦੇ ਆ ਤੇ ਨਾ ਇਹ ਨਜਾਇਜ਼ ਕਿਸੇ ਨੂੰ ਦੇ ਸਕਦੇ ਆ ਇਹ ਗੈਰ ਕਾਨੂੰਨੀ ਹੈ ਇਹ ਸਿੱਖਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਹੈ ਇੱਥੋਂ ਦੇ ਇਲਾਕੇ ਦੀਆਂ ਸਿੱਖ ਸੰਗਤਾਂ ਤੋਂ ਆ ਜਿਹੜਾ ਆਵਾਜਾਈ ਵਾਤਾਵਰਣ ਤੇ ਇੱਕ ਸੁੰਦਰ ਮਾਹੌਲ ਹੈ ਇਹ ਖੋਹ ਕੇ ਇਹ ਆਪਣੇ ਚਾਹੇਤਿਆਂ ਨੂੰ ਇਹ ਪਲਾਟ ਕੱਟ ਕੇ ਦੇਣਾ ਚਾਹੁੰਦੇ ਨੇ ਜਿਹੜੇ ਕਿ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਤੇ ਕੱਲ ਨੂੰ ਇਹ ਲੋਕ ਦਰਬਾਰ ਸਾਹਿਬ ਦੀ ਵੀ ਖੁੱਲੀ ਬੋਲੀ ਲਾ ਦੇਣਗੇ ਜੀ ਚੜਾਵਾ ਹੁਣਾ ਬੰਦ ਹੋ ਗਿਆ ਦਰਬਾਰ ਸਾਹਿਬ ਹੁਣ ਕਮਾਈ ਦਾ ਸਾਧਨ ਨਹੀਂ ਰਿਹਾ ਇਸ ਲਈ ਇਹਦੀ ਵੀ ਨਿਲਾਮੀ ਕਰ ਦਿਓ ਇੱਥੇ ਜਿਹੜੀ ਜਗ੍ਹਾ ਆਲਰੇਡੀ ਵਿਫੰਕਟ ਹੋ ਚੁੱਕੀ ਆ ਇੱਥੇ ਕੁਝ ਅੰਸਲੀ ਜਿਹੜੀ ਆ ਆਲਰੇਡੀ ਬੰਦ ਪਈ ਆ ਬੜੇ ਸਾਲਾਂ ਤੋਂ ਜੀ ਜਿਹੜੀ ਬੰਦ ਪਈ ਆ ਚੀਜ਼ ਤੁਹਾਡੇ ਬਾਬੇ ਦਾਦੇ ਦੀ ਵਿਰਾਸਤ ਆ ਉਹਨੂੰ ਤੁਸੀਂ ਬੰਦ ਪਈ ਨੂੰ ਛੁੱੜ ਦਿਓਗੇ ਜਾਂ ਉਹਨੂੰ ਨਿਲਾਮ ਕਰ ਦਿਓਗੇ ਤੁਹਾਡੀਆਂ ਵਿਰਾਸਤਾਂ ਇੱਥੋਂ ਤੱਕ ਕਿ ਜਿਹੜਾ ਪਸ਼ੋਕਰ ਨੂੰ ਪੜੋ ਉਹ ਕਹਿੰਦੇ 700 ਸਾਲ ਪਹਿਲਾਂ ਇੱਥੇ ਮੰਦਿਰ ਸੀ ਢਾਇਆ ਗਿਆ ਦਵਾਰਾ ਬਣੂ ਇੱਥੇ ਬਣਾਇਆ ਨਾ ਮਾੜੀ ਗਲਤ ਨਹੀਂ ਉਹਨਾਂ ਨੇ ਆਪਣਾ ਪਸ਼ੋਕਰ ਸੰਭਾਲਿਆ ਉਹਨਾਂ ਵਜੂਦ ਦਿਖਾਇਆ ਤੇ ਜੇ ਇੱਥੇ ਪਛੋਕੜ ਦੀ ਗੱਲ ਆ ਗਈ ਜਿਉਂ ਦਾ ਰੱਖਣ ਦੀ ਕੱਲ ਨੂੰ ਤੁਸੀਂ ਕਹੋਗੇ ਵੀ ਦਰਬਾਰ ਸਾਹਿਬ ਦੀ ਹੁਣ ਲੋੜ ਹੀ ਨਹੀਂ ਐ ਇਸ ਰੋਵਰ ਪੂਰ ਕੇ ਤੇ ਪਾਰਕ ਬਣਾ ਦਿਓ ਦੁਕਾਨਾਂ ਬਣਾ ਦਿਓ ਇਹ ਗੱਲ ਗਲਤ ਹੈ ਇਹ ਵਿਰਾਸਤ ਹੈ ਇਹ ਆਮ ਜ਼ਮੀਨ ਨਹੀਂ ਇਹ ਆਮ ਕੋਈ ਕਬਜ਼ਾ ਨਹੀਂ ਇਸ ਕਰਕੇ ਇਹ ਗੁਰੂ ਕੀਆ ਵਿਰਾਸਤਾਂ ਨੇ ਜਿੱਥੇ ਗੁਰੂ ਸਾਹਿਬਾਂ ਨੇ ਯੋਗਦਾਨ ਪਾਏ ਉੱਥੇ ਇਥੋਂ ਦੇ ਜਿਹੜੇ ਧਰਮੀ ਲੋਕ ਸਨ ਚਾਹੇ ਉਹ ਸੱਚੇ ਸੁੱਚੇ ਮੁਸਲਮਾਨ ਭਰਾ ਸੀ ਈਸਾਈ ਸੀ ਹਿੰਦੂ ਸੀ ਜੈਨੀ ਸੀ ਬੁੱਧੀ ਸੀ ਕੋਈ ਵੀ ਸੀ ਮੈਂ ਇੱਥੇ ਆ ਕੇ ਤੁਹਾਡੇ ਚ ਵੇਖਿਆ ਜੀ ਸਾਰਿਆਂ ਨੇ ਯੋਗਦਾਨ ਉਸ ਵਕਤ ਵੀ ਪਾਇ ਤੇ ਅੱਜ ਜੇ ਹੰਸਲੀ ਬਚਾਉਣ ਵਾਲਿਆਂ ਚ ਕੋਈ ਖੜਾ ਹੈ ਤੇ ਨੀਲੀਆਂ ਪੱਗਾਂ ਵਾਲੇ ਵੇਚਣ ਤੇ ਲੱਗੇ ਹੋਏ ਨੇ ਜਥੇ ਦਾ ਆਹ ਤਿਲਕਾਂ ਵਾਲੇ ਇੱਥੇ ਬਚਾਉਣ ਆਏ ਹੋਏ ਹੁਣ ਇੱਥੇ ਤੁਸੀਂ ਕੀ ਕਹੋਗੇ ਇਹ ਵਿਰਾਸਤ ਦਾ ਮਸਲਾ ਹੈ ਇਸ ਲਈ ਕਿਸੇ ਵੀ ਕੀਮਤ ਤੇ ਅਸੀਂ ਇਹ ਸ਼੍ਰੋਮਣੀ ਕਮੇਟੀ ਨੂੰ ਵੇਚਣ ਨਹੀਂ ਦੇਵਾਂਗੇ ਔਰ ਅੱਜ ਅਸੀਂ ਕੋਰਟ ਦੇ ਵਿੱਚ ਸਟੇ ਵੀ ਲਾ ਦਿੱਤਾ ਅਸੀਂ ਉਹ ਵੀ ਕਾਰਵਾਈ ਕਰਾਂਗੇ ਸਵਾਲ ਹੈ ਕਿ ਸਾਂਭ ਸੰਭਾਲ ਵੀ ਇਹਦੀ ਕੋਈ ਨਹੀਂ ਉਹਦੇ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਅੱਗੇ ਆਣਾ ਚਾਹੀਦਾ ਸਾਂਭ ਸੰਭਾਲ ਲਈ ਸ਼੍ਰੋਮਣੀ ਕਮੇਟੀ ਅੱਗੇ ਆਵੇ ਲੋਕ ਨਾਲ ਨੇ ਸਰਕਾਰ ਜਿਹੜੀ ਆ ਉਹ ਗ੍ਰਾਂਟਾਂ ਦੇਣ ਨੂੰ ਤਿਆਰ ਬੈਠੀ ਹੰਸਲੀ ਵਾਸਤੇ ਇਹ ਗੁਰੂ ਰਾਮਦਾਸ ਜੀ ਦੇ ਘਰ ਨੂੰ ਸਮਰਪਿਤ ਹੋ ਕੇ ਕਰਨ ਨੂੰ ਤਿਆਰ ਨੇ ਸਾਰੇ ਇਸ ਨੁਕਤੇ ਤੇ ਆ ਕੇ Hindu Muslim ਜਾਂ ਰਾਜਨੀਤੀ ਆ ਦੂਜੀ ਤੀਜੀ ਇਹ ਸਾਰੀ ਖਤਮ ਹੋ ਜਾਣੀ ਇਹ ਤੁਹਾਡਾ ਨੈਕਸਟ ਐਕਸ਼ਨ ਕੀ ਹੈ ਨੈਕਸਟ ਅਗਲਾ ਐਕਸ਼ਨ ਸਾਡਾ ਇਹੀ ਹੋਊਗਾ ਕਿ ਜੇ ਕੱਲ ਨੂੰ ਨਾ ਰੁਕੇ ਕੱਲ ਸ਼ਾਮ ਤੱਕ ਇਹਨਾਂ ਨੇ ਇਹ ਫੈਸਲਾ ਵਾਪਸ ਨਾ ਲਿਆ ਤੇ ਸਵੇਰੇ 11 ਵਜੇ ਇਹਨਾਂ ਨੇ ਬੋਲੀ ਕਰਾਉਣ ਆਉਣਾ ਹੈ ਤੇ ਮੈਂ ਸੰਗਤ ਨੂੰ ਬੇਨਤੀ ਕਰਦਾ ਵੀ ਬੋਲੀ ਰੋਕਣ ਵਾਸਤੇ 9 ਵਜੇ ਆ ਜਿਓ ਤੁਹਾਨੂੰ ਸਾਰਿਆਂ ਨੂੰ ਇਹਨਾਂ 11 ਵਜੇ ਬੋਲੀ ਸ਼ੁਰੂ ਕਰਨੀ ਹੈ ਅਸੀਂ 9 ਵਜੇ ਇਹਨਾਂ ਦੀ ਬੋਲੀ ਰੋਕਣੀ ਹੋਊਗੀ ਵਿਰਾਸਤ ਨਹੀਂ ਵੇਚਣ ਦੇਣੀ ਇਹਦੀ ਹੁਣ ਆ ਗਿਆ ਤੁਸੀਂ ਦਿਓ ਵੀ ਸਹਿਮਤ ਹੋ ਬਿਲਕੁਲ ਸਹਿਮਤ ਜਕਾਰਾ ਛੱਡ ਕੇ ਦਿਓ ਅੱਗੇ ਆ ਫਿਰ ਜੇ ਸ਼ਾਮ ਤੱਕ ਸ਼੍ਰੋਮਣੀ ਕਮੇਟੀ ਨੇ ਹੰਸਲੀ ਵੇਚਣ ਵਾਲਾ ਵਿਰਾਸਤ ਸਿੱਖਾਂ ਦੀ ਗੁਰੂਪੰਥ ਦੀ ਅੰਮ੍ਰਿਤਸਰ ਸਾਹਿਬ ਦੀ ਇਹ ਵਾਪਸ ਨਾ ਲਿਆ ਤੇ ਕੱਲ 11 ਵਜੇ ਫਿਰ ਉਹ ਸੰਤਾਂ ਵਾਲੀ ਗੱਲ ਚੇਤੇ ਰੱਖਿਓ ਉਹ ਕਿਸੇ ਸਿੰਘ ਦਾ ਘਰ ਵੇਚਣ ਲੱਗੇ ਸੀ ਤੇ ਸਿੰਘ ਸੰਤਾਂ ਨੇ ਕਿਹਾ ਹੀ ਬੋਲੀ ਉਹ ਦਿਓ ਜਿਹੜਾ ਮਾਂ ਦੇ ਪੇਟੋਂ ਦੋ ਸਿਰ ਲੈ ਕੇ ਜੰਮਿਆ ਕਿਉਂਕਿ ਬੋਲੀ ਤੋਂ ਬਾਅਦ ਇਹਨਾਂ ਨਿਕਲਾ ਦੇਣਾ ਜਿਹੜੇ ਪਿੱਛੇ ਖੜੇ ਇਹ ਧਿਆਨ ਰੱਖਿਓ ਸੋਨਿਆ ਇਹਨਾਂ ਨੇ ਅਮਰਕੋਟ ਗੁਰਦੁਆਰਾ ਸਾਹਿਬ ਇਹੀ ਆ ਸਿੰਘ ਸਾਹਿਬ ਮੈਂ ਤਾਂ ਅੱਜ ਦਰਸ਼ਨ ਕੀਤੇ ਇੱਥੇ ਆ ਕੇ ਇਹਨਾਂ ਦੇ ਬਲਾਵੇ ਤੇ ਮਨਪ੍ਰੀਤ ਸਿੰਘ ਹੋਣਾ ਨਸਾਰੇ ਵੀਰਾਂ ਨੇ ਸਹਿਯਾ ਦਿੱਤਾ ਭਾਈ ਸਾਹਿਬ ਤੁਸੀਂ ਅੱਗੇ ਵੀ ਵਿਰਾਸਤਾਂ ਦੀ ਆਵਾਜ਼ ਦਿੰਨੇ ਹੋ ਅੱਜ ਵੀ ਸਾਡੇ ਕੋਲੇ ਆਓ ਇਹ ਵਿਰਾਸਤ ਬਚਾਉਣੀ ਬਹੁਤ ਲਾਜ਼ਮੀ ਹੈ ਤੇ ਮੈਂ ਤੁਹਾਡਾ ਪੱਤਰਕਾਰ ਕੱਲ ਨੂੰ ਹੋਰ ਕਿਤੇ ਬੋਲੀ ਕਰ ਲੈਂਦੇ ਜਿੱਦ ਤੇ ਤੁਸੀਂ ਇੱਥੇ ਮੋਹਸਲਾ ਲੰਦੇ ਜੋ ਕਿਤੇ ਹੋਰ ਬੋਲੀ ਹੋ ਗਈ ਤੇ ਫੇਰ ਕੀ ਕਰੋਗੇ ਬੋਲੀ ਜਿੱਥੇ ਮਰਜ਼ੀ ਕਰ ਲੈਣ ਜੀ ਕਾਨੂੰਨ ਮੁਤਾਬਕ ਗੁਰਦੁਆਰੇ ਐਕਟ ਦੇ ਅਨੁਸਾਰ ਇਹ ਗੈਰਕਾਨੂੰਨੀ ਆ। ਤੇ ਸੁਪਰੀਮ ਕੋਰਟ ਹਾਈ ਕੋਰਟ ਕਿਥਾਂ ਤੇ ਬੈਠਾ ਹੋਇਆ ਫਿਕਰ ਨਾ ਕਰੋ ਇਹਨਾਂ ਨੂੰ ਠੋਕੇ ਰੱਖਾਂਗੇ ਉੱਥੇ ਅਸੀਂ ਸਾਡੀ ਟੀਮ ਲੀਗਲ ਪਹੁੰਚ ਗਈ ਹੋਈ ਆ ਅਦਾਲਤ ਵਿੱਚ ਫਾਇਦਾ ਤਿੰਨ ਚੋਰਾਂ ਨੂੰ ਪਤਾ ਹੋਊਗਾ ਕਿੰਨਾ ਕਿਹਾ ਜੀ ਆਪਾਂ ਕਿਹੜਾ ਇਸ ਚੱਕਰ ਚ ਸਾਨੂੰ ਤਾਂ ਇੰਨਾ ਆ ਸਾਨੂੰ ਤਾਂ ਇਹਦਾ ਮਤਲਬ ਇਸ ਜਗ੍ਹਾ ਨੂੰ ਬਚਾਉਣਾ ਹੈ ਇਹ ਹੁਣ ਪਤਾ ਨਹੀਂ ਇਹਨਾਂ ਦੇ ਦੱਸਣ ਮੁਤਾਬਕ 2 3 3 ਕਿੱਲੇ ਆ ਲਾਮ ਜਾਦੀ ਆ 50 ਫੁੱਟ ਚੌੜੀ ਆ ਲੰਮੀ ਜਿਆਦੀ ਆ ਪਰ ਉਹ ਸੋਚੀ ਬੈਠੇ ਨੇ ਕਿ ਇਹਦੇ ਪਲਾਟ ਕੱਟ ਕੇ ਤੇ ਇਹਦਾ ਅਸੀਂ ਛੇਤੀ ਤੋਂ ਛੇਤੀ ਆਪਣੇ ਚਹੇਤਿਆਂ ਨੂੰ ਦੇ ਦਈਏ ਤੇ ਆਉਣ ਵਾਲੀਆਂ ਇਲੈਕਸ਼ਨਾਂ ਲਈ ਪ੍ਰਬੰਧ ਹੋ ਜਾਣ 27 ਦੀਆਂ ਵੀ ਉਹ ਸੌਖੀਆਂ ਲੜੀਆਂ ਹੁਣ ਅਸਲੀ ਸਰ ਤੇ ਲੜਨੀਆਂ ਹੋਣੀਆਂ ਨਾਲ ਜਿੰਨੇ ਜਿੰਨੇ ਅਦਾਲਤ ਦਾ ਫੈਸਲਾ ਹੋਣਾ ਉਹਨੇ ਚੋਂ ਤਾਂ ਕੱਲ ਨੂੰ ਫੈਸਲੇ ਦੀ ਬੋਲੀ ਹੋਣੀ ਨਹੀਂ ਅਦਾਲਤ ਦਾ ਜਦੋਂ ਇੱਕ ਧਿਆਨ ਰੱਖਿਓ ਤੁਸੀਂ ਪੱਤਰਕਾਰ ਭਰਾਓ ਜਿਹੜੀ ਅੱਜ ਫਾਈਲ ਮੇਰੀ ਜਮ੍ਹਾਂ ਹੋਗੀ ਜਦ ਤੱਕ ਉਹਦਾ ਜਵਾਬ ਨਹੀਂ ਆਉਂਦਾ ਪ੍ਰਸ਼ਾਸਨ ਨੂੰ ਇੱਥੇ ਬੈਠਣਾ ਪੈਣਾ ਹੈ ਤੁਹਾਡੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਅਗਰ ਸ਼੍ਰੋਮਣੀ ਕਮੇਟੀ ਨੇ ਫੈਸਲਾ ਨਾ ਵਾਪਸ ਲਿਆ ਸੀ ਰੋਕਣਾ ਹੈ ਉਸ ਰੋਕ ਰਕਈਏ ਚ ਕੋਈ ਘਟਨਾ ਵਾਪਰੀ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋ ਅਸੀਂ ਸ਼ਾਮ ਤੱਕ ਚਿੱਠੀ ਪ੍ਰਸ਼ਾਸਨ ਨੂੰ ਵੀ ਦੇ ਰਹੇ ਆ ਕਿਉਂਕਿ ਉਹਨਾਂ ਦਾ ਫਰਜ਼ ਬਣਦਾ ਸੀ ਇਸ ਲੜਾਈ ਨੂੰ ਰੋਕ ਕੇ ਤੇ ਆ ਮੈਂ ਦਿਖਾ ਦਿੰਨਾ ਇਹ ਸਵੇਰੇ ਐਸਜੀਪੀਸੀ ਦੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅਸੀਂ ਦੇ ਚੁੱਕੇ ਆ ਇਹ ਹੀ ਚਿੱਠੀ ਸਾਡੀ ਕੋਰਟ ਵਿੱਚ ਚਲੀ ਗਈ ਹੈ ਇਹ ਹੀ ਚਿੱਠੀ ਅਸੀਂ ਸ਼ਾਮ ਤੱਕ ਹੁਣ ਆ ਸਾਡੀ ਟੀਮ ਪ੍ਰਸ਼ਾਸਨ ਤੱਕ ਦੇਗੀ ਤਾਂ ਕਿ ਇਹਨਾਂ ਨੂੰ ਰੋਕਿਆ ਜਾਵੇ ਕਾਨੂੰਨਨ ਤੌਰ ਤੇ ਅਸੀਂ ਪੈਲ ਰੱਖ ਰਹੇ ਆ ਕਿ ਕਾਨੂੰਨ ਅਨਸਾਰ ਇਹ ਗਲਤ ਹੋ ਰਿਹਾ ਹੈ ਸਿੱਖਾਂ ਦੀਆਂ ਭਾਵਨਾਵਾਂ ਸਿੱਖ ਸੰਗਤਾਂ ਦੀਆਂ ਅਨੁਸਾਰ ਇਹ ਗਲਤ ਹੋ ਰਿਹਾ ਹੈ ਇਹ ਗੁਰੂ ਕੀਆਂ ਜ਼ਮੀਨਾਂ ਤੇ ਡਾਕਾ ਹੈ ਇਹ ਗੁਰੂ ਕੇ ਜਿਹੜੇ ਇਤਿਹਾਸਕ ਵਿਰਾਸਤਾ ਨੇ ਉਹਨਾਂ ਨੂੰ ਖਤਮ ਕਰਨ ਦੀ ਇੱਕ ਕੋਝੀ ਸਾਜ਼ਿਸ਼ ਹੈ ਜਿੰਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਹਾਂਜੀ ਇਹ ਗੱਲ ਸੱਚੀ ਹੈ ਜੀ 22000 ਰੁਪਏ ਜਗ੍ਹਾ ਦਾ ਰੇਟ ਕੱਢਿਆ ਇੱਥੇ ਹਾਂਜੀ ਇਹ ਗੱਲ ਸੱਚੀ ਹੈ ਜੀ 22200 ਰੁਪਏ ਜਗ੍ਹਾ ਦਾ ਰੇਟ ਕੱਢਿਆ ਤੇ ਇਸ ਤੋਂ ਕਰੋੜਾਂ ਰੁਪਏ ਹੋ ਜਾਊਗਾ ਇਹ ਸ਼੍ਰੋਮਣੀ ਕਮੇਟੀ ਦੇ ਠੇਕੇਦਾਰਾਂ ਨੂੰ ਪਤਾ ਹੋਣਾ ਜੀ ਕਿਉਂਕਿ ਮੈਂ ਠੇਕੇਦਾਰ ਨਹੀਂ ਮੈਂ ਤੁਹਾਡੀ ਤਰ੍ਹਾਂ ਆਵਾਜ਼ ਦੇਣ ਆਇਆ ਅੱਛਾ ਹੁਣ ਉਹ ਕਹਿ ਰਹੇ ਨੇ ਸੀ ਕਿ ਕੋਈ ਪਿੱਛੇ ਵੀ ਇਹ ਗੱਲ ਦਾ ਮਸਲਾ ਉੱਠਿਆ ਸੀ ਉਹਨਾਂ ਨੇ ਕਿਹਾ ਕਿ ਬਿਲਕੁਲ ਖਾਲੀ ਪਈ ਅਸਲੀ ਦੂਜੀ ਸਾਈਡ ਤੇ ਜਗ੍ਹਾ ਖਾਲੀ ਪਈ ਹੈ ਇਦਾਂ ਮਤਲਬ ਜਿਹੜੀਆਂ ਖਾਲੀ ਜਗ੍ਹਾ ਪਈਆਂ ਨੇ ਪੰਚਾਇਤੀ ਆ ਚਰਾਂਦਾ ਨੇ ਸਾਡੇ ਉਹ ਰੂੜੀ ਖਾਨੇ ਸੀ ਹੱਡੋ ਰੋੜੇ ਸੀ ਉਹ ਬੇਈਮਾਨ ਨੂੰ ਛੱਪੜ ਢਾਬਾ ਸਾਰਾ ਕੁਝ ਤੁਸੀਂ ਸਿਕੰਦਰ ਦੇ ਪਿਓ ਹੋ ਉਹਨੇ ਤੇ ਹੱਥ ਬਾਹਰ ਕਢਾਤੇ ਤੇ ਅਰਥੀ ਚੋਂ ਬਾਹਰ ਕਢਦੇਓ ਲੋਕਾਂ ਨੂੰ ਪਤਾ ਲੱਗੇ ਲੋਕਾਂ ਦੀਆਂ ਜ਼ਮੀਨਾਂ ਵੇਚਣ ਵਾਲਾ ਖਾਲੀ ਹੱਥ ਜਾ ਰਿਹਾ ਇਹ ਪਿਓ ਦੇ ਪੁੱਤ ਕਹਿੰਦੇ ਛੱਡ ਕੇ ਵੀ ਕੱਖ ਨਹੀਂ ਜਾਣਾ ਸਰਕਾਰਾਂ ਨੂੰ ਨਹੀਂ ਪਤਾ ਲੱਗਦਾ ਤੁਹਾਨੂੰ ਜੇ ਤੁਸੀਂ ਇੰਨਾ ਦਰਦ ਲੈ ਰਹੇ ਹੋ ਸਰਕਾਰਾਂ ਨੂੰ ਨਹੀਂ ਪਤਾ ਲੱਗਾ ਸਰਕਾਰਾਂ ਨੂੰ ਸਭ ਪਤਾ ਹੋਊ ਜੀ ਐਡੇ ਚੂਚੇ ਤਾਂ ਹੈ ਨਹੀਂ ਮੈਂ ਕੀ ਬੋਲਦਾ ਐ ਮੈਂ ਕਿੱਥੇ ਜਾ ਰਿਹਾ ਐ ਸੀਆਈਡੀ ਸਾਡੇ ਮਗਰ ਰੱਖੀ ਹੋਈ ਆ ਇੱਥੇ ਮੈਂ ਹੁਣੇ ਕਿਸੇ ਕੰਧ ਤੇ ਖਾਲਿਸਤਾਨ ਲਿਖ ਦਿੰਨਾ ਅੱਛਾ ਵੀ ਘੰਟਿਆਂ ਚ ਮੈਨੂੰ ਚੱਕ ਕੇ ਲੈ ਜਾਣਗੇ ਇਨਾਂ ਨੂੰ ਦੇਦਾ ਆ ਵੀ ਇਨਾਂ ਨੂੰ ਦੇਦਾ ਤੇ ਫਿਰ ਬਹੁਤ ਸਾਰੀਆਂ ਮੰਗਾਂ ਲਟਕਦੀਆਂ ਪਈਆਂ ਤੁਹਾਨੂੰ ਲੱਗਦਾ ਦੋ ਤਿੰਨ ਦਿਨ ਦੇ ਵਿੱਚ ਤੁਹਾਨੂੰ ਇਹ ਮੰਗ ਤੁਹਾਡੀ ਪੂਰੀ ਹੋ ਜਾਊਗੀ ਦੇਖੋ ਜੀ ਸਾਡਾ ਗੱਲ ਮਕਸਦ ਮੰਗ ਪੂਰੀ ਹੋਣਾ ਨਾ ਹੋਣਾ ਨਹੀਂ ਇਹ ਆਪਣੀ ਲੜਾਈਏ ਲੋਕਤੰਤਰ ਆ ਤੇ ਭਗਵੰਤ ਮਾਨ ਪੰਜਾਬ ਸਰਕਾਰੇ ਧਿਆਨ ਚ ਰੱਖ ਲੈ ਜੇ ਪਹਿਲਿਆਂ ਦੀ ਤਰ੍ਹਾਂ ਕਰੇਗਾ ਤੇ ਇਨਾਂ ਲੋਕਾਂ ਨੇ ਤੈਨੂੰ ਮੁੱਖ ਮੰਤਰੀ ਬਣਾਇਆ ਤੇ ਇਨਾਂ ਲੋਕਾਂ ਨੇ ਤੈਨੂੰ ਮਜਬੂਰ ਕਰ ਦੇਣਾ ਵਿਆਹਾਂ ਚ ਗਿੱਦਾ ਪਾਉਣ ਵਾਸਤੇ ਚੇਤਾ ਰੱਖ ਲਈ ਇਨਾਂ ਲੋਕਾਂ ਨਾਲ ਬਹੁ ਕੀ ਤੁਸੀਂ ਜੀ ਕੱਲ ਨੂੰ ਕਿਹਦੇ ਧਰਨਾ ਪ੍ਰਦਰਸ਼ਨ ਕਰਨਾ ਪਿਆ ਜੀ ਜੇ ਲੋਕ ਤੁਹਾਡੀ ਮਗਰ ਖੜੀ ਨਹੀਂ ਅੱਜ ਸਵੇਰੇ 9 ਵਜੇ ਅਸੀਂ ਇੱਥੇ ਹੋਵਾਂਗੇ ਜੀ ਤੁਸੀਂ ਕਹਿ ਰਹੇ ਹੋ ਲੋਕ ਇਹ ਲੋਕ ਜ਼ਰੂਰ ਆਉਣਗੇ ਠੀਕ ਹੈ ਜੀ ਇਨਾਂ ਨੂੰ ਹੰਸਲੀ ਵਿਰਾਸਤ ਬਚਾਉਣ ਨਾਲ ਮਤਲਬ ਆਪਣੇ ਹੋਰ ਕਾਹੇ ਨਾਲ ਨਹੀਂ